ਚਿੱਟੀ, ਇੰਨੀ ਖੁਸ਼ਬੂਦਾਰ ਹੈ ਪੀਯੂ ਦੀ ਮਿੱਟੀ, ਕਾਲੀ ਰੂਹ ਤੇ ਮਲ ਦਿਓ ਹੋ ਜਾਂਦੀ ਚਿੱਟੀ। ਇੰਨੀ ਖੁਸ਼ਬੂਦਾਰ ਹੈ ਪੀਯੂ ਦੀ ਮਿੱਟੀ। ਇੱਕ ਉਹ ਦਿਨ ਜਦ ਬੈਗ ਲੈ ਕੇ ਇਹਦੇ ਅੰਦਰ ਵੜਿਆ, ਇੱਕ ਅੱਜ ਜਦ ਇਸ ਮੰਚ ਦੀ ਮੈਂ ਪੌੜੀ ਚੜਿਆ। ਕੈਂਪਸ ਨੇ ਸਰਤਾਜ ਨੂੰ ਫਨਕਾਰੀ ਦਿੱਤੀ, ਇੰਨੀ ਖੁਸ਼ਬੂਦਾਰ ਹੈ ਪੀਯੂ ਦੀ ਮਿੱਟੀ, ਕਾਲੀ ਰੂਹ ਤੇ ਮਲ ਦਿਓ ਹੋ ਜਾਂਦੀ ਚਿੱਟੀ। ਇੰਨੀ ਖੁਸ਼ਬੂਦਾਰ ਹੈ ਪੀਯੂ ਦੀ ਮਿੱਟੀ। ਸਭ ਤੋਂ ਪਹਿਲਾਂ ਇਸ ਮੇਰੇ ਲਈ ਇਹ ਦੁਨੀਆ ਦੀ ਸਭ ਤੋਂ ਮੁਕੱਦਸ ਧਰਤੀ ਹੈ ਤੇ ਮੇਰਾ ਇਹ ਦੂਜਾ ਘਰ ਹੈ। ਹਾਲਾਂਕਿ ਕਿੰਨੇ ਵਰੇ ਹੋ ਗਏ ਇਸ ਕੈਂਪਸ ਨੂੰ ਛੱਡਿਆਂ, ਪਰ ਹਾਲੇ ਵੀ ਗਾਹੇ ਬਗਾਹੇ ਜਦੋਂ ਵੀ ਵਕਤ ਮਿਲਦਾ, ਚਾਹੇ ਰਾਤ ਨੂੰ ਆਈਏ ਚਾਹੇ ਦਿਨੇ ਆਈਏ, ਇੱਥੇ ਸਜਦਾ ਜ਼ਰੂਰ ਕਰਕੇ ਜਾਂਦੇ ਹਾਂ, ਕਿਸੇ ਵੀ ਟੂਰ ਤੋਂ ਵਾਪਸ ਆਈਏ। ਸੋ ਮੈਨੂੰ ਇਹ ਲੱਗਦਾ ਕਿ ਜਦੋਂ ਕਿਸੇ ਚੀਜ਼ ਨੂੰ ਆਪਣਾ ਤੁਸੀਂ ਘਰ ਸਮਝਦੇ ਆ ਨਾ, ਤੇ ਉਹਦੀ ਸਾਰੀ ਦੇਖ ਰੇਖ ਤੇ ਉਹਦੀਆਂ ਸਾਰੀਆਂ ਜ਼ਿੰਮੇਵਾਰੀਆਂ ਉਸ ਘਰ ਦੇ ਮੈਂਬਰਾਂ ਦੇ ਕੋਲ ਹੀ ਹੋਣੀਆਂ ਚਾਹੀਦੀਆਂ। ਉਹ ਘਰ ਜਿਸ ਤਰ੍ਹਾਂ ਵੀ ਚੱਲਦਾ, ਚੰਗਾ ਮਾੜਾ, ਉਹ ਘਰਦਿਆਂ ਦੀ ਜ਼ਿੰਮੇਵਾਰੀ ਆ। ਬਾਹਰੋਂ ਕੋਈ ਆ ਕੇ ਉਹਨਾਂ ਦੀ ਹਮਾਇਤ ਕਰੇ, ਬਹੁਤ ਚੰਗੀ ਗੱਲ ਆ, ਪਰ ਉਹਨਾਂ ਨੂੰ ਜੇਕਰ ਕੋਈ ਹੁਕਮ ਸੁਣਾਵੇ ਜਾਂ ਕੋਈ ਕਹੇ ਕਿ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਕਰ ਲਓ, ਮੇਰੇ ਖਿਆਲ ਉਹ ਘਰਦਿਆਂ ਨੂੰ ਕਦੀ ਵੀ ਪਸੰਦ ਨਹੀਂ ਹੁੰਦਾ। And this is very wise of the Ministry of the Higher Education ਕਿ ਉਹਨਾਂ ਨੇ ਅਹ, ਇਸ ਜਿਹੜੀ ਸੈਨੇਟ ਦੀ ਐਗਜ਼ਿਸਟਿੰਗ ਮੈਥੋਡੋਲੋਜੀ ਸੀਗੀ, ਉਹਨੂੰ ਰਿਟੇਨ ਰੱਖਿਆ। ਸੋ ਮੈਂ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਵੀ ਕਰਦਾ ਇਸ ਗੱਲ ਤੇ। ਤੇ ਇਹ ਇਹ ਜਿਹੜਾ ਮੋਰਚਾ ਹੈ, ਇਹ ਬਹੁਤ ਹੀ ਪੀਸਫੁਲੀ ਸਾਡਾ ਅੱਗੇ ਵਧਿਆ, ਜਿਹਦੇ ਕਰਕੇ ਜਿਹੜੀ ਸਟੂਡੈਂਟ ਦੀ ਸੋਲੀਡੈਰਿਟੀ ਆ, ਉਹ ਸਭ ਤੋਂ ਵੱਧ ਵਧਾਈ ਦੀ ਹੱਕਦਾਰ ਹੈ। ਇੱਕ ਵਾਰੀ ਜ਼ੋਰਦਾਰ ਤਾੜੀਆਂ ਉਹਨਾਂ ਦੇ ਨਾਮ ਦੀਆਂ, ਜਿਨ੍ਹਾਂ ਨੇ ਜਿਨ੍ਹਾਂ ਨੇ ਇੰਨੇ ਲੰਬੇ ਸਮੇਂ ਤੋਂ ਇੱਥੇ ਬੈਠੇ। ਮੈਂ ਅਨਫੋਰਚੂਨੇਟਲੀ ਆਊਟ ਆਫ ਸਟੇਟ ਸੀਗਾ ਤੇ ਆ ਨਹੀਂ ਸਕਿਆ। ਅੱਜ ਹੀ ਸਵੇਰੇ, ਮਤਲਬ ਕਿ ਸਿੱਧੇ ਦਿੱਲੀ ਤੋਂ ਅਸੀਂ ਇੱਥੇ ਪਹੁੰਚੇ ਹਾਂ, ਕਿਉਂਕਿ ਮੇ- ਇਹ ਮੇਰਾ ਸਭ ਤੋਂ ਪਹਿਲਾ ਜ਼ਾਤੀ ਅਖਲਾਕੀ ਫਰਜ਼ ਸੀਗਾ ਕਿ ਮੈਂ ਸਭ ਤੋਂ ਪਹਿਲਾਂ ਪਹਿਲਾਂ ਇੱਥੇ ਪਹੁੰਚਦਾ। ਇਸ ਗੱਲ ਦੀ ਗੁਸਤਾਖੀ ਮਾਫੀ ਚਾਹੁੰਦਾ ਕਿ ਜੇ ਮੈਂ ਇੱਥੇ ਹੁੰਦਾ ਤਾਂ ਹਰ ਹਾਲਤ ਹਾਜ਼ਰ ਹੋਣਾ ਸੀ, ਪਰ ਜਿੱਦਾਂ ਕਿ ਜਿਵ ਜਿਵ ਹੁਕਮ ਤਿਵੈ ਤਿਵ ਕਾਰ, ਕਿਉਂਕਿ ਹੁਣ ਇਹ ਬੱਚਿਆਂ ਦੇ ਹੱਥ ਹੈ ਇਹ ਸਾਡੀ ਯੂਨੀਵਰਸਿਟੀ, ਔਰ being alumni and being the brand ambassador, international brand ambassador, ਮੈਨੂੰ ਇਸ ਗੱਲ ਦਾ ਫਖਰ ਵੀ ਆ ਕਿ ਮੈਂ ਇਸ ਕੈਂਪਸ ਦਾ ਦੀ ਪੈਦਾਇਸ਼ ਆ, ਇੱਥੋਂ ਅਸੀਂ ਵੱਡੇ ਹੋਏ ਆ। ਮੇਰੇ ਜਿਹੜੇ ਲਕਬ ਹੈ, ਜਿਹੜਾ ਡਾਕਟਰ ਦਾ ਨਾਮ ਹੈ, ਸਾਨੂੰ ਇਸ ਥਾਂ ਤੋਂ ਮਿਲਿਆ। ਜਿੰਨੀਆਂ ਵੀ ਸਾਰੀਆਂ ਚੀਜ਼ਾਂ ਹੋਈਆਂ ਨੇ, ਹੁਣ ਮੈਂ ਇਹ ਅਪੀਲ ਕਰਦਾ ਇਸ ਸਾਰੀ ਸਟੂਡੈਂਟਸ ਯੂਨੀਅਨਸ ਦੇ ਨਾਲ ਮਿਲ ਕੇ ਕੈਂਪਸ ਦੀ ਜਿਹੜੀ ਅ, ਅਪੀਲ ਹੈ ਸਾਡੇ ਸਾਰਿਆਂ ਵੱਲੋਂ, ਚਾਹੇ ਜਿਹੜੇ ਗ੍ਰੇਟਰ ਅਲੂਮਨੀ ਨੇ, ਚਾਹੇ ਸੀਨੀਅਰਸ ਨੇ, ਚਾਹੇ ਜੂਨੀਅਰ ਨੇ, ਚਾਹੇ ਐਗਜ਼ਿਸਟਿੰਗ ਸਟੂਡੈਂਟ ਆ, ਕਿ ਜਿੰਨਾ ਕੁਝ ਐਮੀਕੇਬਲੀ ਇਹ ਐਗਜ਼ਿਸਟੈਂਸ ਸੈਨੇਟ ਨੂੰ ਤੁਸੀਂ ਰੱਖਿਆ, ਇਸੇ ਤਰ੍ਹਾਂ ਇੱਕ ਸਾਡੀ ਹੋਰ ਮੰਗ ਹੈ ਕਿ ਜਿਹੜੀ ਸੈਨੇਟ ਦੀ ਇਲੈਕਸ਼ਨ ਹੈ, ਜਿਹੜੀ ਪਿਛਲੇ ਡੇਢ ਸਾਲ ਤੋਂ ਨਹੀਂ ਹੋਈ, ਸਾਡੇ ਨਾਲ ਬਹੁਤ ਸਾਰੇ ਸੈਨੇਟਰਸ ਵੀ ਆਏ ਆ, ਸੀਨੀਅਰ ਮੈਂਬਰਾਂ ਵੀ ਆਏ ਆ ਸਿੰਡੀਕੇਟ ਤੋਂ। ਇਹ ਤਾਕੀਦ ਕਰਦੇ ਆ ਕਿ ਇਸ ਨੂੰ ਇਸੇ ਤਰ੍ਹਾਂ ਹੀ peacefully as soon as possible resolve ਕਰ ਲਈਏ ਆਪਾਂ, ਤਾਂ ਕਿ ਜਿਹੜੀ ਇਹਦੀ ਡਿਸਟਿੰਗੁਇਸ਼, ਜਿਹੜਾ ਇਹਦਾ ਗਲੋਰੀਅਸ ਹੈਰੀਟੇਜ ਆ ਸਾਡੀ ਇਸ ਕੈਂਪਸ ਦਾ, ਉਹ ਬਰਕਰਾਰ ਰਹੇ ਔਰ ਅਸੀਂ ਸਾਰੇ ਇੱਥੇ ਆਉਂਦੇ ਜਾਂਦੇ ਰਹੀਏ, ਮਹਿਫਲਾਂ ਲੱਗਣ। ਇਹਨਾਂ ਲਫ਼ਜ਼ਾਂ ਦੇ ਨਾਲ ਮੈਂ ਆਪ ਸਭ ਤੋਂ ਤੇ ਮਲਦਿਓ ਹੋ ਜਾਂਦੀ ਚਿੱਟੀ, ਇੰਨੀ ਖੁਸ਼ਬੂਦਾਰ ਹੈ ਪੀਯੂ ਦੀ ਮਿੱਟੀ। ਕਾਲੀ ਰੂਹ ਤੇ ਮਲ ਦਿਓ ਹੋ ਜਾਂਦੀ ਚਿੱਟੀ, ਇੰਨੀ ਖੁਸ਼ਬੂਦਾਰ ਹੈ ਪੀਯੂ ਦੀ ਮਿੱਟੀ। ਇੱਕ ਉਹ ਦਿਨ ਜਦ ਬੈਗ ਲੈ ਕੇ ਇਹਦੇ ਅੰਦਰ ਵੜਿਆ, ਇੱਕ ਅੱਜ ਜਦ ਇਸ ਮੰਚ ਦੀ ਮੈਂ ਪੌੜੀ ਚੜ੍ਹਿਆ। ਕੈਂਪਸ ਨੇ ਸਰਤਾਜ ਨੂੰ ਫਨਕਾਰੀ ਦਿੱਤੀ, ਇੰਨੀ ਖੁਸ਼ਬੂਦਾਰ ਹੈ ਪੀਯੂ ਦੀ ਮਿੱਟੀ। ਕਾਲੀ ਰੂਹ ਤੇ ਮਲ ਦਿਓ ਹੋ ਜਾਂਦੀ ਚਿੱਟੀ, ਇੰਨੀ ਖੁਸ਼ਬੂਦਾਰ ਹੈ ਪੀਯੂ ਦੀ ਮਿੱਟੀ। ਸਭ ਤੋਂ ਪਹਿਲਾਂ ਇਸ ਮੇਰੇ ਲਈ ਇਹ ਦੁਨੀਆ ਦੀ ਸਭ ਤੋਂ ਮੁਕੱਦਸ ਧਰਤੀ ਹੈ ਤੇ ਮੇਰਾ ਇਹ ਦੂਜਾ ਘਰ ਹੈ। ਹਾਲਾਂਕਿ ਕਿੰਨੇ ਵਰ੍ਹੇ ਹੋ ਗਏ ਇਸ ਕੈਂਪਸ ਨੂੰ ਛੱਡਿਆਂ, ਪਰ ਹਾਲੇ ਵੀ ਗਾਹੇ ਬਗਾਹੇ ਜਦੋਂ ਵੀ ਵਕਤ ਮਿਲਦਾ, ਚਾਹੇ ਰਾਤ ਨੂੰ ਆਈਏ ਚਾਹੇ ਦਿਨੇ ਆਈਏ, ਇੱਥੇ ਸਜਦਾ ਜ਼ਰੂਰ ਕਰਕੇ ਜਾਂਦੇ ਹਾਂ, ਕਿਸੇ ਵੀ ਟੂਰ ਤੋਂ ਵਾਪਸ ਆਈਏ। ਸੋ ਮੈਨੂੰ ਇਹ ਲੱਗਦਾ ਕਿ ਜਦੋਂ ਕਿਸੇ ਚੀਜ਼ ਨੂੰ ਆਪਣਾ ਤੁਸੀਂ ਘਰ ਸਮਝਦੇ ਆ ਨਾ, ਤੇ ਉਹਦੀ ਸਾਰੀ ਦੇਖ ਰੇਖ ਤੇ ਉਹਦੀਆਂ ਸਾਰੀਆਂ ਜ਼ਿੰਮੇਵਾਰੀਆਂ ਉਸ ਘਰ ਦੇ ਮੈਂਬਰਾਂ ਦੇ ਕੋਲ ਹੀ ਹੋਣੀਆਂ ਚਾਹੀਦੀਆਂ। ਉਹ ਘਰ ਜਿਸ ਤਰ੍ਹਾਂ ਵੀ ਚੱਲਦਾ, ਚੰਗਾ ਮਾੜਾ, ਉਹ ਘਰਦਿਆਂ ਦੀ ਜ਼ਿੰਮੇਵਾਰੀ ਆ। ਬਾਹਰੋਂ ਕੋਈ ਆ ਕੇ ਉਹਨਾਂ ਦੀ ਹਮਾਇਤ ਕਰੇ, ਬਹੁਤ ਚੰਗੀ ਗੱਲ ਆ, ਪਰ ਉਹਨਾਂ ਨੂੰ ਜੇਕਰ ਕੋਈ ਹੁਕਮ ਸੁਣਾਵੇ ਜਾਂ ਕੋਈ ਕਹੇ ਕਿ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਕਰ ਲਓ, ਮੇਰੇ ਖਿਆਲ ਉਹ ਘਰਦਿਆਂ ਨੂੰ ਕਦੀ ਵੀ ਪਸੰਦ ਨਹੀਂ ਹੁੰਦਾ। And this is very wise of the Ministry of the Higher Education ਕਿ ਉਹਨਾਂ ਨੇ ਅਹ, ਇਸ ਜਿਹੜੀ ਸੈਨੇਟ ਦੀ ਐਗਜ਼ਿਸਟਿੰਗ ਮੈਥੋਡੋਲੋਜੀ ਸੀਗੀ, ਉਹਨੂੰ ਰਿਟੇਨ ਰੱਖਿਆ। ਸੋ ਮੈਂ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਵੀ ਕਰਦਾ ਇਸ ਗੱਲ ਤੇ। ਤੇ ਇਹ ਇਹ ਜਿਹੜਾ ਮੋਰਚਾ ਹੈ, ਇਹ ਬਹੁਤ ਹੀ ਪੀਸਫੁਲੀ ਸਾਡਾ ਅੱਗੇ ਵਧਿਆ, ਜਿਹਦੇ ਕਰਕੇ ਜਿਹੜੀ ਸਟੂਡੈਂਟ ਦੀ ਸੋਲੀਡੈਰਿਟੀ ਆ, ਉਹ ਸਭ ਤੋਂ ਵੱਧ ਵਧਾਈ ਦੀ ਹੱਕਦਾਰ ਹੈ। ਇੱਕ ਵਾਰੀ ਜ਼ੋਰਦਾਰ ਤਾੜੀਆਂ ਉਹਨਾਂ ਦੇ ਨਾਮ ਦੀਆਂ, ਜਿਨ੍ਹਾਂ ਨੇ ਜਿਨ੍ਹਾਂ ਨੇ ਇੰਨੇ ਲੰਬੇ ਸਮੇਂ ਤੋਂ ਇੱਥੇ ਬੈਠੇ। ਮੈਂ ਅਨਫੋਰਚੂਨੇਟਲੀ ਆਊਟ ਆਫ ਸਟੇਟ ਸੀਗਾ ਤੇ ਆ ਨਹੀਂ ਸਕਿਆ। ਅੱਜ ਹੀ ਸਵੇਰੇ, ਮਤਲਬ ਕਿ ਸਿੱਧੇ ਦਿੱਲੀ ਤੋਂ ਅਸੀਂ ਇੱਥੇ ਪਹੁੰਚੇ ਹਾਂ, ਕਿਉਂਕਿ ਮੇ- ਇਹ ਮੇਰਾ ਸਭ ਤੋਂ ਪਹਿਲਾ ਜ਼ਾਤੀ ਅਖਲਾਕੀ ਫਰਜ਼ ਸੀਗਾ ਕਿ ਮੈਂ ਸਭ ਤੋਂ ਪਹਿਲਾਂ ਪਹਿਲਾਂ ਇੱਥੇ ਪਹੁੰਚਦਾ। ਇਸ ਗੱਲ ਦੀ ਗੁਸਤਾਖੀ ਮਾਫੀ ਚਾਹੁੰਦਾ ਕਿ ਜੇ ਮੈਂ ਇੱਥੇ ਹੁੰਦਾ ਤਾਂ ਹਰ ਹਾਲਤ ਹਾਜ਼ਰ ਹੋਣਾ ਸੀ।
ਪਰ ਜਿੱਦਾਂ ਕਿ ਜਿਵ ਜਿਵ ਹੁਕਮ ਤਿਵੈ ਤਿਵ ਕਾਰ, ਕਿਉਂਕਿ ਹੁਣ ਇਹ ਬੱਚਿਆਂ ਦੇ ਹੱਥ ਹੈ ਇਹ ਸਾਡੀ ਯੂਨੀਵਰਸਿਟੀ, ਔਰ being alumni and being the brand ambassador, international brand ambassador, ਮੈਨੂੰ ਇਸ ਗੱਲ ਦਾ ਫਖਰ ਵੀ ਆ ਕਿ ਮੈਂ ਇਸ ਕੈਂਪਸ ਦਾ ਦੀ ਪੈਦਾਇਸ਼ ਆ, ਇੱਥੋਂ ਅਸੀਂ ਵੱਡੇ ਹੋਏ ਆ। ਮੇਰੇ ਜਿਹੜੇ ਲਕਬ ਹੈ, ਜਿਹੜਾ ਡਾਕਟਰ ਦਾ ਨਾਮ ਹੈ, ਸਾਨੂੰ ਇਸ ਥਾਂ ਤੋਂ ਮਿਲਿਆ। ਜਿੰਨੀਆਂ ਵੀ ਸਾਰੀਆਂ ਚੀਜ਼ਾਂ ਹੋਈਆਂ ਨੇ, ਹੁਣ ਮੈਂ ਇਹ ਅਪੀਲ ਕਰਦਾ ਇਸ ਸਾਰੀ ਸਟੂਡੈਂਟਸ ਯੂਨੀਅਨਸ ਦੇ ਨਾਲ ਮਿਲ ਕੇ, ਕੈਂਪਸ ਦੀ ਜਿਹੜੀ ਅਪੀਲ ਹੈ ਸਾਡੇ ਸਾਰਿਆਂ ਵੱਲੋਂ, ਚਾਹੇ ਜਿਹੜੇ ਗ੍ਰੇਟਰ ਅਲੂਮਨੀ ਨੇ, ਚਾਹੇ ਸੀਨੀਅਰਸ ਨੇ, ਚਾਹੇ ਜੂਨੀਅਰ ਨੇ, ਚਾਹੇ ਐਗਜ਼ਿਸਟਿੰਗ ਸਟੂਡੈਂਟ ਆ, ਕਿ ਜਿੰਨਾ ਕੁਝ ਐਮੀਕੇਬਲੀ ਇਹ ਐਗਜ਼ਿਸਟੈਂਸ ਸੈਨੇਟ ਨੂੰ ਤੁਸੀਂ ਰੱਖਿਆ, ਇਸੇ ਤਰ੍ਹਾਂ ਇੱਕ ਸਾਡੀ ਹੋਰ ਮੰਗ ਹੈ ਕਿ ਜਿਹੜੀ ਸੈਨੇਟ ਦੀ ਇਲੈਕਸ਼ਨ ਹੈ, ਜਿਹੜੀ ਪਿਛਲੇ ਡੇਢ ਸਾਲ ਤੋਂ ਨਹੀਂ ਹੋਈ, ਸਾਡੇ ਨਾਲ ਬਹੁਤ ਸਾਰੇ ਸੈਨੇਟਰਸ ਵੀ ਆਏ ਆ, ਸੀਨੀਅਰ ਮੈਂਬਰਾਂ ਵੀ ਆਏ ਆ ਸਿੰਡੀਕੇਟ ਤੋਂ, ਇਹ ਤਾਕੀਦ ਕਰਦੇ ਆ ਕਿ ਇਸ ਨੂੰ ਇਸੇ ਤਰ੍ਹਾਂ ਹੀ peacefully as soon as possible resolve ਕਰ ਲਈਏ ਆਪਾਂ, ਤਾਂ ਕਿ ਜਿਹੜੀ ਇਹਦੀ ਡਿਸਟਿੰਗੁਇਸ਼, ਜਿਹੜਾ ਇਹਦਾ ਗਲੋਰੀਅਸ ਹੈਰੀਟੇਜ ਆ ਸਾਡੀ ਇਸ ਕੈਂਪਸ ਦਾ, ਉਹ ਬਰਕਰਾਰ ਰਹੇ ਔਰ ਅਸੀਂ ਸਾਰੇ ਇੱਥੇ ਆਉਂਦੇ ਜਾਂਦੇ ਰਹੀਏ, ਮਹਿਫਲਾਂ ਲੱਗਣ। ਇਹਨਾਂ ਲਫ਼ਜ਼ਾਂ ਦੇ ਨਾਲ ਮੈਂ ਆਪ ਸਭ ਤੋਂ ਤੇ ਮਲ ਦਿਓ ਹੋ ਜਾਂਦੀ ਚਿੱਟੀ, ਇੰਨੀ ਖੁਸ਼ਬੂਦਾਰ ਹੈ ਪੀਯੂ ਦੀ ਮਿੱਟੀ। ਕਾਲੀ ਰੂਹ ਤੇ ਮਲ ਦਿਓ ਹੋ ਜਾਂਦੀ ਚਿੱਟੀ, ਇੰਨੀ ਖੁਸ਼ਬੂਦਾਰ ਹੈ ਪੀਯੂ ਦੀ ਮਿੱਟੀ। ਇੱਕ ਉਹ ਦਿਨ ਜਦ ਬੈਗ ਲੈ ਕੇ ਇਹਦੇ ਅੰਦਰ ਵੜਿਆ, ਇੱਕ ਅੱਜ ਜਦ ਇਸ ਮੰਚ ਦੀ ਮੈਂ ਪੌੜੀ ਚੜਿਆ। ਕੈਂਪਸ ਨੇ ਸਰਤਾਜ ਨੂੰ ਫਨਕਾਰੀ ਦਿੱਤੀ, ਇੰਨੀ ਖੁਸ਼ਬੂਦਾਰ ਹੈ ਪੀਯੂ ਦੀ ਮਿੱਟੀ।